ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਐਲਾਨ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ ਅਮਰੀਕੀ ਮਾਲਕਾਂ ਦੇ ਲਈ H one B visa programme ਦੇ ਤਹਿਤ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ ਉੱਤੇ ਰੱਖਣ ਤੋਂ ਪਹਿਲਾਂ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਕਰਨਾ ਲਾਜ਼ਮੀ ਬਣਾਇਆ ਗਿਆ ਹੈ। ਐਲਾਨ ਦੇ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਛੱਬੀ ਦੀ H one B lottery ਅਤੇ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਜਮ੍ਹਾਂ ਕਰਵਾਈਆਂ ਗਈਆਂ ਹੋਰ H one B ਪਟੀਸ਼ਨਾਂ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਣ ਵਾਲੇ ਸਾਰੇ ਅਮਰੀਕੀ ਮਾਲਕਾਂ ਨੂੰ ਸੌ ਕੇ ਡਾਲਰ ਫੀਸ ਦਾ ਭੁਗਤਾਨ ਕਰਨਾ ਪਵੇਗਾ। ਦੱਸ ਦਈਏ, ਨਵੀਂ H one B fees ਨੇ ਪਹਿਲਾਂ ਹੀ ਬਹੁਤ ਸਾਰੀਆਂ ਕੰਪਨੀਆਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀਆਂ ਆਪਣੀਆਂ ਯੋਜਨਾਵਾਂ ਨੂੰ ਬਦਲਣ ਦੇ ਲਈ ਪ੍ਰੇਰਿਤ ਕੀਤਾ ਹੈ। ਇੱਕ ਅਮਰੀਕੀ ਮਾਲਕ ਨਵੇਂ ਨਿਯਮਾਂ ਦੇ ਤਹਿਤ ਇੱਕ ਅੰਤਰਰਾਸ਼ਟਰੀ ਕਾਮੇ ਦੇ ਵੱਲੋਂ H one B petition ਦਾਇਰ ਕਰਨ ਵਾਲੇ ਨੂੰ ਸ਼ੁਰੂ ਦੇ ਵਿੱਚ ਇੱਕ ਲੱਖ ਡਾਲਰ ਦੀ ਫੀਸ ਦਾ ਭੁਗਤਾਨ ਕਰਨਾ ਪਵੇਗਾ। ਇਸੇ ਤਰ੍ਹਾਂ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਲਾਗਤ ਮਹਿੰਗੀ ਹੋ ਜਾਵੇਗੀ ਤੇ ਸੌ ਕੇ ਡਾਲਰ ਫੀਸ ਇੱਕ ਨਵੀਂ H one B petition ਜਮ੍ਹਾਂ ਕਰਵਾਉਣ ਉੱਤੇ ਇੱਕ ਵਾਰ ਫਿਰ ਦੀ ਫੀਸ ਹੋਵੇਗੀ। ਹਾਲਾਂਕਿ H one B ਸੌ ਕੇ ਡਾਲਰ ਪਟੀਸ਼ਨ ਫੀਸ ਨਿਯਮ ਕੁਝ ਕਰਮਚਾਰੀਆਂ ਅਤੇ ਵਿਦੇਸ਼ੀ ਵਿਦਿਆਰਥੀਆਂ ਨੂੰ ਛੋਟ ਦਿੰਦੇ ਨੇ। ਇਸ ਤਰ੍ਹਾਂ ਅਮਰੀਕੀ ਮਾਲਕਾਂ ਨੂੰ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਦੇ ਸਮੇਂ ਫੀਸ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਅਮਰੀਕਾ ਨੇ ਸਪਸ਼ਟ ਕੀਤਾ ਹੈ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਰਹਿ ਰਹੇ ਐਫ ਵਨ ਵਿਦਿਆਰਥੀਆਂ ਅਤੇ ਐਚ ਵਨ ਬੀ ਵੀਜ਼ਾ ਧਾਰਕ ਇੱਕ ਲੱਖ ਡਾਲਰ ਫੀਸ ਦੇ ਘੋਸ਼ਣਾ ਤੋਂ ਛੋਟ ਪ੍ਰਾਪਤ ਕਰ। ਇੱਥੇ ਸਮਝਣ ਵਾਲੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਾਰੇ ਛੋਟ ਪ੍ਰਾਪਤ ਨਹੀਂ ਹਨ ਤੇ ਘੋਸ਼ਣਾ ਵਿੱਚ ਕਿਹਾ ਗਿਆ ਹੈ ਕਿ ਇਹ ਘੋਸ਼ਣਾ ਉਦੋਂ ਵੀ ਲਾਗੂ ਹੁੰਦੀ ਹੈ ਜੇਕਰ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਦਾਇਰ ਕੀਤੀ ਗਈ ਪਟੀਸ਼ਨ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਿਸੇ ਪਰਦੇਸੀ ਦੇ ਲਈ consular notification, port of entry notification ਜਾਂ ਫਿਰ ਪ੍ਰੀ ਫਲਾਈਟ ਨਿਰੀਖਣ ਦੀ ਬੇਨਤੀ ਕਰਦੀ ਹੈ। ਇਸ ਦੇ ਨਾਲ ਉਹ ਲੋਕ ਰਹਿ ਜਾਂਦੇ ਨੇ ਜੋ ਹੁਣ ਸੰਯੁਕਤ ਰਾਜ ਤੋਂ ਬਾਹਰ ਨੇ ਅਤੇ ਉਹਨਾਂ ਨੂੰ ਕੌਂਸਲਰ ਦਖਲਅੰਦਾਜ਼ੀ ਦੀ ਲੋੜ ਹੁੰਦੀ ਹੈ। ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਕੁਝ ਗੈਰ ਪ੍ਰਵਾਸੀ ਕਾਮਿਆਂ ਦੇ ਦਾਖਲੇ ਉੱਤੇ ਰਾਸ਼ਟਰਪਤੀ ਦੇ ਐਲਾਨਨਾਮੇ ਵਿਸ਼ੇਸ਼ ਕੀਤਾ ਸੇਵਾਵਾਂ ਦੇ ਲਈ ਐਚ ਵਨ ਬੀ ਗੈਰ ਪ੍ਰਵਾਸੀ ਲੋਕਾਂ ਦੇ ਅਮਰੀਕਾ ਵਿੱਚ ਦਾਖਲੇ ਉੱਤੇ ਪਾਬੰਦੀ ਲਗਾਉਂਦੇ ਨੇ, ਸਿਵਾਏ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਕੋਲ U S C I S ਕੋਲ ਇੱਕ ਲੱਖ ਡਾਲਰ ਦੇ ਨਾਲ ਪਟੀਸ਼ਨਾਂ ਹਨ। ਹਾਲਾਂਕਿ ਇਹ ਘੋਸ਼ਣਾ ਮੌਜੂਦਾ ਐਚ ਵਨ ਬੀ ਵੀਜ਼ਾ ਧਾਰਕਾਂ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਅਤੇ ਬਾਹਰ ਯਾਤਰਾ ਕਰਨ ਤੋਂ ਨਹੀਂ ਰੋਕਦੀ। ਸੌ ਕੇ ਡਾਲਰ ਪਟੀਸ਼ਨ ਫੀਸ ਪਹਿਲਾਂ ਜਾਰੀ ਕੀਤੇ ਗਏ ਕਿਸੇ ਵੀ ਐਚ ਵਨ ਬੀ ਵੀਜ਼ਾ ਉੱਤੇ ਲਾਗੂ ਨਹੀਂ ਹੋਵੇਗੀ। ਨਾਲ ਹੀ ਜੇਕਰ ਐਚ ਵਨ ਬੀ ਪਟੀਸ਼ਨਾਂ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਜਮ੍ਹਾਂ ਕਰਵਾਈਆਂ ਗਈਆਂ ਤਾਂ ਇਹ ਨਵੀਂ ਫੀਸ ਲਾਗੂ ਨਹੀਂ ਹੋਵੇਗੀ। ਐਚ ਵਨ ਬੀ ਨਵੀਨੀਕਰਨ ਪ੍ਰਭਾਵਿਤ ਨਹੀਂ ਹੋਣਗੇ ਅਤੇ ਮਾਲਕਾਂ ਨੂੰ ਵੀ ਨਵੀਂ ਸੌ ਕੇ ਡਾਲਰ ਫੀਸ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਐਚ ਵਨ ਬੀ ਸਥਿਤੀ ਤਿੰਨ ਸਾਲ ਤੱਕ ਵੈਧ ਹੈ ਅਤੇ ਅਮਰੀਕਾ ਵਿੱਚ ਦਾਖਲੇ ਦੀ ਕੁੱਲ ਮਿਆਦ ਛੇ ਸਾਲਾਂ ਦੇ ਲਈ ਹੋਰ ਤਿੰਨ ਸਾਲਾਂ ਤੱਕ ਵਧਾਈ ਜਾ ਸਕਦੀ ਹੈ। ਜੇਕਰ ਤੁਸੀਂ ਇੱਕ ਐਫ ਵਨ ਵਿਦਿਆਰਥੀ ਹੋ ਜੋ ਐਚ ਵਨ ਬੀ ਸਥਿਤੀ ਵਿੱਚ ਤਬਦੀਲੀ ਕਰਨ ਦੇ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਹਾਡੇ ਸੰਭਾਵੀ ਮਾਲਕ ਨੂੰ ਤੁਹਾਨੂੰ ਸਪਾਂਸਰ ਕਰਨਾ ਚਾਹੀਦਾ ਹੈ ਅਤੇ ਉਸ ਪਟੀਸ਼ਨ ਦਾਇਰ ਕਰਨੀ ਚਾਹੀਦੀ ਹੈ।
ਦੱਸ ਦਈਏ, ਘੋਸ਼ਣਾ ਉਹਨਾਂ ਛੋਟਾਂ ਨੂੰ ਵੀ ਸਪਸ਼ਟ ਤੌਰ ਤੇ ਪ੍ਰਭਾਵਿਤ ਕਰਦੀ ਹੈ ਜੋ ਅਮਰੀਕੀ ਮਾਲਕਾਂ ਨੂੰ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਕੀਤੇ ਬਿਨਾਂ ਵਿਦੇਸ਼ੀ ਕਾਮਿਆਂ ਦੇ ਲਈ ਐਚ ਵਨ ਬੀ ਪਟੀਸ਼ਨ ਦਾਇਰ ਕਰਨ ਦੀ ਆਗਿਆ ਦੇਣਗੀਆਂ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਐਲਾਨ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ ਅਮਰੀਕੀ ਮਾਲਕਾਂ ਦੇ ਲਈ H one B visa programme ਦੇ ਤਹਿਤ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ ਉੱਤੇ ਰੱਖਣ ਤੋਂ ਪਹਿਲਾਂ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਕਰਨਾ ਲਾਜ਼ਮੀ ਬਣਾਇਆ ਗਿਆ ਹੈ। ਐਲਾਨ ਦੇ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਛੱਬੀ ਦੀ ਐਚ ਵਨ ਬੀ ਲਾਟਰੀ ਅਤੇ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਜਮ੍ਹਾਂ ਕਰਵਾਈਆਂ ਗਈਆਂ ਹੋਰ ਐਚ ਵਨ ਬੀ ਪਟੀਸ਼ਨਾਂ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਣ ਵਾਲੇ ਸਾਰੇ ਅਮਰੀਕੀ ਮਾਲਕਾਂ ਨੂੰ ਸੌ ਕੇ ਡਾਲਰ ਫੀਸ ਦਾ ਭੁਗਤਾਨ ਕਰਨਾ ਪਵੇਗਾ। ਦੱਸ ਦਈਏ, ਨਵੀਂ ਐਚ ਵਨ ਬੀ ਫੀਸ ਨੇ ਪਹਿਲਾਂ ਹੀ ਬਹੁਤ ਸਾਰੀਆਂ ਕੰਪਨੀਆਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀਆਂ ਆਪਣੀਆਂ ਯੋਜਨਾਵਾਂ ਨੂੰ ਬਦਲਣ ਦੇ ਲਈ ਪ੍ਰੇਰਿਤ ਕੀਤਾ ਹੈ। ਇੱਕ ਅਮਰੀਕੀ ਮਾਲਕ ਨਵੇਂ ਨਿਯਮਾਂ ਦੇ ਤਹਿਤ ਇੱਕ ਅੰਤਰਰਾਸ਼ਟਰੀ ਕਾਮੇ ਦੇ ਵੱਲੋਂ ਐਚ ਵਨ ਬੀ ਪਟੀਸ਼ਨ ਦਾਇਰ ਕਰਨ ਵਾਲੇ ਨੂੰ ਸ਼ੁਰੂ ਦੇ ਵਿੱਚ ਇੱਕ ਲੱਖ ਡਾਲਰ ਦੀ ਫੀਸ ਦਾ ਭੁਗਤਾਨ ਕਰਨਾ ਪਵੇਗਾ। ਇਸੇ ਤਰ੍ਹਾਂ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਲਾਗਤ ਮਹਿੰਗੀ ਹੋ ਜਾਵੇਗੀ ਤੇ ਸੌ ਕੇ ਡਾਲਰ ਫੀਸ ਇੱਕ ਨਵੀਂ ਐਚ ਵਨ ਬੀ ਪਟੀਸ਼ਨ ਜਮ੍ਹਾਂ ਕਰਵਾਉਣ ਉੱਤੇ ਇੱਕ ਵਾਰ ਫਿਰ ਦੀ ਫੀਸ ਹੋਵੇਗੀ। ਹਾਲਾਂਕਿ ਐਚ ਵਨ ਬੀ ਸੌ ਕੇ ਡਾਲਰ ਪਟੀਸ਼ਨ ਫੀਸ ਨਿਯਮ ਕੁਝ ਕਰਮਚਾਰੀਆਂ ਅਤੇ ਵਿਦੇਸ਼ੀ ਵਿਦਿਆਰਥੀਆਂ ਨੂੰ ਛੋਟ ਦਿੰਦੇ ਨੇ। ਇਸ ਤਰ੍ਹਾਂ ਅਮਰੀਕੀ ਮਾਲਕਾਂ ਨੂੰ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਦੇ ਸਮੇਂ ਫੀਸ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਅਮਰੀਕਾ ਨੇ ਸਪਸ਼ਟ ਕੀਤਾ ਹੈ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਰਹਿ ਰਹੇ ਐਫ ਵਨ ਵਿਦਿਆਰਥੀਆਂ ਅਤੇ ਐਚ ਵਨ ਬੀ ਵੀਜ਼ਾ ਧਾਰਕ ਇੱਕ ਲੱਖ ਡਾਲਰ ਫੀਸ ਦੇ ਘੋਸ਼ਣਾ ਤੋਂ ਛੋਟ ਪ੍ਰਾਪਤ ਕਰ। ਇੱਥੇ ਸਮਝਣ ਵਾਲੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਾਰੇ ਛੋਟ ਪ੍ਰਾਪਤ ਨਹੀਂ ਹਨ ਤੇ ਘੋਸ਼ਣਾ ਵਿੱਚ ਕਿਹਾ ਗਿਆ ਹੈ ਕਿ ਇਹ ਘੋਸ਼ਣਾ ਉਦੋਂ ਵੀ ਲਾਗੂ ਹੁੰਦੀ ਹੈ ਜੇਕਰ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਦਾਇਰ ਕੀਤੀ ਗਈ ਪਟੀਸ਼ਨ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਿਸੇ ਪਰਦੇਸੀ ਦੇ ਲਈ consular notification, port of entry notification ਜਾਂ ਫਿਰ ਪ੍ਰੀ ਫਲਾਈਟ ਨਿਰੀਖਣ ਦੀ ਬੇਨਤੀ ਕਰਦੀ ਹੈ। ਇਸ ਦੇ ਨਾਲ ਉਹ ਲੋਕ ਰਹਿ ਜਾਂਦੇ ਨੇ ਜੋ ਹੁਣ ਸੰਯੁਕਤ ਰਾਜ ਤੋਂ ਬਾਹਰ ਨੇ ਅਤੇ ਉਹਨਾਂ ਨੂੰ ਕੌਂਸਲਰ ਦਖਲਅੰਦਾਜ਼ੀ ਦੀ ਲੋੜ ਹੁੰਦੀ ਹੈ। ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਕੁਝ ਗੈਰ ਪ੍ਰਵਾਸੀ ਕਾਮਿਆਂ ਦੇ ਦਾਖਲੇ ਉੱਤੇ ਰਾਸ਼ਟਰਪਤੀ ਦੇ ਐਲਾਨਨਾਮੇ ਵਿਸ਼ੇਸ਼ ਕਿੱਤਾ ਸੇਵਾਵਾਂ ਦੇ ਲਈ ਐਚ ਵਨ ਬੀ ਗੈਰ ਪ੍ਰਵਾਸੀ ਲੋਕਾਂ ਦੇ ਅਮਰੀਕਾ ਵਿੱਚ ਦਾਖਲੇ ਉੱਤੇ ਪਾਬੰਦੀ ਲਗਾਉਂਦੇ ਨੇ, ਸਿਵਾਏ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਕੋਲ U S C I S ਕੋਲ ਇੱਕ ਲੱਖ ਡਾਲਰ ਦੇ ਨਾਲ ਪਟੀਸ਼ਨਾਂ ਹਨ। ਹਾਲਾਂਕਿ ਇਹ ਘੋਸ਼ਣਾ ਮੌਜੂਦਾ ਐਚ ਵਨ ਬੀ ਵੀਜ਼ਾ ਧਾਰਕਾਂ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਅਤੇ ਬਾਹਰ ਯਾਤਰਾ ਕਰਨ ਤੋਂ ਨਹੀਂ ਰੋਕਦੀ। ਸੌ ਕੇ ਡਾਲਰ ਪਟੀਸ਼ਨ ਫੀਸ ਪਹਿਲਾਂ ਜਾਰੀ ਕੀਤੇ ਗਏ ਕਿਸੇ ਵੀ ਐਚ ਵਨ ਬੀ ਵੀਜ਼ਾ ਉੱਤੇ ਲਾਗੂ ਨਹੀਂ ਹੋਵੇਗੀ। ਨਾਲ ਹੀ ਜੇਕਰ ਐਚ ਵਨ ਬੀ ਪਟੀਸ਼ਨਾਂ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਜਮ੍ਹਾਂ ਕਰਵਾਈਆਂ ਗਈਆਂ ਤਾਂ ਇਹ ਨਵੀਂ ਫੀਸ ਲਾਗੂ ਨਹੀਂ ਹੋਵੇਗੀ। ਐਚ ਵਨ ਬੀ ਨਵੀਨੀਕਰਨ ਪ੍ਰਭਾਵਿਤ ਨਹੀਂ ਹੋਣਗੇ ਅਤੇ ਮਾਲਕਾਂ ਨੂੰ ਵੀ ਨਵੀਂ ਸੌ ਕੇ ਡਾਲਰ ਫੀਸ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਐਚ ਵਨ ਬੀ ਸਥਿਤੀ ਤਿੰਨ ਸਾਲ ਤੱਕ ਵੈਧ ਹੈ ਅਤੇ ਅਮਰੀਕਾ ਵਿੱਚ ਦਾਖਲੇ ਦੀ ਕੁੱਲ ਮਿਆਦ ਛੇ ਸਾਲਾਂ ਦੇ ਲਈ ਹੋਰ ਤਿੰਨ ਸਾਲਾਂ ਤੱਕ ਵਧਾਈ ਜਾ ਸਕਦੀ ਹੈ। ਜੇਕਰ ਤੁਸੀਂ ਇੱਕ ਐਫ ਵਨ ਵਿਦਿਆਰਥੀ ਹੋ ਜੋ ਐਚ ਵਨ ਬੀ ਸਥਿਤੀ ਵਿੱਚ ਤਬਦੀਲੀ ਕਰਨ ਦੇ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਹਾਡੇ ਸੰਭਾਵੀ ਮਾਲਕ ਨੂੰ ਤੁਹਾਨੂੰ ਸਪਾਂਸਰ ਕਰਨਾ ਚਾਹੀਦਾ ਹੈ ਅਤੇ ਉਸ ਪਟੀਸ਼ਨ ਦਾਇਰ ਕਰਨੀ ਚਾਹੀਦੀ ਹੈ।
ਦੱਸ ਦਈਏ, ਘੋਸ਼ਣਾ ਉਹਨਾਂ ਛੋਟਾਂ ਨੂੰ ਵੀ ਸਪਸ਼ਟ ਤੌਰ ਤੇ ਪ੍ਰਭਾਵਿਤ ਕਰਦੀ ਹੈ ਜੋ ਅਮਰੀਕੀ ਮਾਲਕਾਂ ਨੂੰ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਕੀਤੇ ਬਿਨਾਂ ਵਿਦੇਸ਼ੀ ਕਾਮਿਆਂ ਦੇ ਲਈ ਐਚ ਵਨ ਬੀ ਪਟੀਸ਼ਨ ਦਾਇਰ ਕਰਨ ਦੀ ਆਗਿਆ ਦੇਣਗੀਆਂ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਐਲਾਨ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ ਅਮਰੀਕੀ ਮਾਲਕਾਂ ਦੇ ਲਈ H one B visa programme ਦੇ ਤਹਿਤ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ ਉੱਤੇ ਰੱਖਣ ਤੋਂ ਪਹਿਲਾਂ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਕਰਨਾ ਲਾਜ਼ਮੀ ਬਣਾਇਆ ਗਿਆ ਹੈ। ਐਲਾਨ ਦੇ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਛੱਬੀ ਦੀ ਐਚ ਵਨ ਬੀ ਲਾਟਰੀ ਅਤੇ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਜਮ੍ਹਾਂ ਕਰਵਾਈਆਂ ਗਈਆਂ ਹੋਰ ਐਚ ਵਨ ਬੀ ਪਟੀਸ਼ਨਾਂ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਣ ਵਾਲੇ ਸਾਰੇ ਅਮਰੀਕੀ ਮਾਲਕਾਂ ਨੂੰ ਸੌ ਕੇ ਡਾਲਰ ਫੀਸ ਦਾ ਭੁਗਤਾਨ ਕਰਨਾ ਪਵੇਗਾ। ਦੱਸ ਦਈਏ, ਨਵੀਂ ਐਚ ਵਨ ਬੀ ਫੀਸ ਨੇ ਪਹਿਲਾਂ ਹੀ ਬਹੁਤ ਸਾਰੀਆਂ ਕੰਪਨੀਆਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀਆਂ ਆਪਣੀਆਂ ਯੋਜਨਾਵਾਂ ਨੂੰ ਬਦਲਣ ਦੇ ਲਈ ਪ੍ਰੇਰਿਤ ਕੀਤਾ ਹੈ। ਇੱਕ ਅਮਰੀਕੀ ਮਾਲਕ ਨਵੇਂ ਨਿਯਮਾਂ ਦੇ ਤਹਿਤ ਇੱਕ ਅੰਤਰਰਾਸ਼ਟਰੀ ਕਾਮੇ ਦੇ ਵੱਲੋਂ ਐਚ ਵਨ ਬੀ ਪਟੀਸ਼ਨ ਦਾਇਰ ਕਰਨ ਵਾਲੇ ਨੂੰ ਸ਼ੁਰੂ ਦੇ ਵਿੱਚ ਇੱਕ ਲੱਖ ਡਾਲਰ ਦੀ ਫੀਸ ਦਾ ਭੁਗਤਾਨ ਕਰਨਾ ਪਵੇਗਾ। ਇਸੇ ਤਰ੍ਹਾਂ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਲਾਗਤ ਮਹਿੰਗੀ ਹੋ ਜਾਵੇਗੀ ਤੇ ਸੌ ਕੇ ਡਾਲਰ ਫੀਸ ਇੱਕ ਨਵੀਂ ਐਚ ਵਨ ਬੀ ਪਟੀਸ਼ਨ ਜਮ੍ਹਾਂ ਕਰਵਾਉਣ ਉੱਤੇ ਇੱਕ ਵਾਰ ਫਿਰ ਦੀ ਫੀਸ ਹੋਵੇਗੀ। ਹਾਲਾਂਕਿ ਐਚ ਵਨ ਬੀ ਸੌ ਕੇ ਡਾਲਰ ਪਟੀਸ਼ਨ ਫੀਸ ਨਿਯਮ ਕੁਝ ਕਰਮਚਾਰੀਆਂ ਅਤੇ ਵਿਦੇਸ਼ੀ ਵਿਦਿਆਰਥੀਆਂ ਨੂੰ ਛੋਟ ਦਿੰਦੇ ਨੇ। ਇਸ ਤਰ੍ਹਾਂ ਅਮਰੀਕੀ ਮਾਲਕਾਂ ਨੂੰ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਦੇ ਸਮੇਂ ਫੀਸ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਅਮਰੀਕਾ ਨੇ ਸਪਸ਼ਟ ਕੀਤਾ ਹੈ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਰਹਿ ਰਹੇ ਐਫ ਵਨ ਵਿਦਿਆਰਥੀਆਂ ਅਤੇ ਐਚ ਵਨ ਬੀ ਵੀਜ਼ਾ ਧਾਰਕ ਇੱਕ ਲੱਖ ਡਾਲਰ ਫੀਸ ਦੇ ਘੋਸ਼ਣਾ ਤੋਂ ਛੋਟ ਪ੍ਰਾਪਤ ਕਰਦੇ। ਇੱਥੇ ਸਮਝਣ ਵਾਲੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਾਰੇ ਛੋਟ ਪ੍ਰਾਪਤ ਨਹੀਂ ਹਨ ਤੇ ਘੋਸ਼ਣਾ ਵਿੱਚ ਕਿਹਾ ਗਿਆ ਹੈ ਕਿ ਇਹ ਘੋਸ਼ਣਾ ਉਦੋਂ ਵੀ ਲਾਗੂ ਹੁੰਦੀ ਹੈ ਜੇਕਰ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਦਾਇਰ ਕੀਤੀ ਗਈ ਪਟੀਸ਼ਨ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਿਸੇ ਪਰਦੇਸੀ ਦੇ ਲਈ consular notification, port of entry notification ਜਾਂ ਫਿਰ ਪ੍ਰੀ ਫਲਾਈਟ ਨਿਰੀਖਣ ਦੀ ਬੇਨਤੀ ਕਰਦੀ ਹੈ। ਇਸ ਦੇ ਨਾਲ ਉਹ ਲੋਕ ਰਹਿ ਜਾਂਦੇ ਨੇ ਜੋ ਹੁਣ ਸੰਯੁਕਤ ਰਾਜ ਤੋਂ ਬਾਹਰ ਨੇ ਅਤੇ ਉਹਨਾਂ ਨੂੰ ਕੌਂਸਲਰ ਦਖਲਅੰਦਾਜ਼ੀ ਦੀ ਲੋੜ ਹੁੰਦੀ ਹੈ। ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਕੁਝ ਗੈਰ ਪ੍ਰਵਾਸੀ ਕਾਮਿਆਂ ਦੇ ਦਾਖਲੇ ਉੱਤੇ ਰਾਸ਼ਟਰਪਤੀ ਦੇ ਐਲਾਨਨਾਮੇ ਵਿਸ਼ੇਸ਼ ਕੀਤਾ ਸੇਵਾਵਾਂ ਦੇ ਲਈ ਐਚ ਵਨ ਬੀ ਗੈਰ ਪ੍ਰਵਾਸੀ ਲੋਕਾਂ ਦੇ ਅਮਰੀਕਾ ਵਿੱਚ ਦਾਖਲੇ ਉੱਤੇ ਪਾਬੰਦੀ ਲਗਾਉਂਦੇ ਨੇ, ਸਿਵਾਏ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਕੋਲ U S C I S ਕੋਲ ਇੱਕ ਲੱਖ ਡਾਲਰ ਦੇ ਨਾਲ ਪਟੀਸ਼ਨਾਂ ਹਨ। ਹਾਲਾਂਕਿ ਇਹ ਘੋਸ਼ਣਾ ਮੌਜੂਦਾ ਐਚ ਵਨ ਬੀ ਵੀਜ਼ਾ ਧਾਰਕਾਂ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਅਤੇ ਬਾਹਰ ਯਾਤਰਾ ਕਰਨ ਤੋਂ ਨਹੀਂ ਰੋਕਦੀ। ਸੌ ਕੇ ਡਾਲਰ ਪਟੀਸ਼ਨ ਫੀਸ ਪਹਿਲਾਂ ਜਾਰੀ ਕੀਤੇ ਗਏ ਕਿਸੇ ਵੀ ਐਚ ਵਨ ਬੀ ਵੀਜ਼ਾ ਉੱਤੇ ਲਾਗੂ ਨਹੀਂ ਹੋਵੇਗੀ। ਨਾਲ ਹੀ ਜੇਕਰ ਐਚ ਵਨ ਬੀ ਪਟੀਸ਼ਨਾਂ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਜਮ੍ਹਾਂ ਕਰਵਾਈਆਂ ਗਈਆਂ ਤਾਂ ਇਹ ਨਵੀਂ ਫੀਸ ਲਾਗੂ ਨਹੀਂ ਹੋਵੇਗੀ। ਐਚ ਵਨ ਬੀ ਨਵੀਨੀਕਰਨ ਪ੍ਰਭਾਵਿਤ ਨਹੀਂ ਹੋਣਗੇ ਅਤੇ ਮਾਲਕਾਂ ਨੂੰ ਵੀ ਨਵੀਂ ਸੌ ਕੇ ਡਾਲਰ ਫੀਸ ਦਾ ਭੁਗਤਾਨ ਕਰਨ ਦੀ ਲੋੜ ਨਹੀਂ ਹੈ। ਐਚ ਵਨ ਬੀ ਸਥਿਤੀ ਤਿੰਨ ਸਾਲ ਤੱਕ ਵੈਧ ਹੈ ਅਤੇ ਅਮਰੀਕਾ ਵਿੱਚ ਦਾਖਲੇ ਦੀ ਕੁੱਲ ਮਿਆਦ ਛੇ ਸਾਲਾਂ ਦੇ ਲਈ ਹੋਰ ਤਿੰਨ ਸਾਲਾਂ ਤੱਕ ਵਧਾਈ ਜਾ ਸਕਦੀ ਹੈ। ਜੇਕਰ ਤੁਸੀਂ ਇੱਕ ਐਫ ਵਨ ਵਿਦਿਆਰਥੀ ਹੋ ਜੋ ਐਚ ਵਨ ਬੀ ਸਥਿਤੀ ਵਿੱਚ ਤਬਦੀਲੀ ਕਰਨ ਦੇ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਹਾਡੇ ਸੰਭਾਵੀ ਮਾਲਕ ਨੂੰ ਤੁਹਾਨੂੰ ਸਪਾਂਸਰ ਕਰਨਾ ਚਾਹੀਦਾ ਹੈ ਅਤੇ ਉਸ ਪਟੀਸ਼ਨ ਦਾਇਰ ਕਰਨੀ ਚਾਹੀਦੀ ਹੈ। ਦੱਸ ਦਈਏ, ਘੋਸ਼ਣਾ ਉਹਨਾਂ ਛੋਟਾਂ ਨੂੰ ਵੀ ਸਪਸ਼ਟ ਤੌਰ ਤੇ ਪ੍ਰਭਾਵਿਤ ਕਰਦੀ ਹੈ ਜੋ ਅਮਰੀਕੀ ਮਾਲਕਾਂ ਨੂੰ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਕੀਤੇ ਬਿਨਾਂ ਵਿਦੇਸ਼ੀ ਕਾਮਿਆਂ ਦੇ ਲਈ ਐਚ ਵਨ ਬੀ ਪਟੀਸ਼ਨ ਦਾਇਰ ਕਰਨ ਦੀ ਆਗਿਆ ਦੇਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।